ਮਾਨਯੋਗ ਸਪੀਕਰ ਸਾਹਿਬ, ਅਸੀਂ ਇਸ ਸਕੀਮ ਨੂੰ ਕਾਫੀ ਹੱਦ ਤੱਕ ਸਰਲ ਕੀਤਾ ਹੈ। ਜਿੱਥੋਂ ਤੱਕ ਅਹ, ਇਹਦੇ ਸਰਟੀਫਿਕੇਟ ਦਾ ਸੰਬੰਧ ਹੈ ਕਿ ਬਹੁਤ ਜ਼ਿਆਦਾ ਘੁੰਮਣਾ ਪੈਂਦਾ, ਇਹੋ ਜਿਹੀ ਕੋਈ ਗੱਲ ਨਹੀਂ। ਔਰ ਮੈਂ ਇਹ ਜਾਣਕਾਰੀ ਦੇਣਾ ਚਾਹਾਂਗੀ ਕਿ ਅਸੀਂ ਪਹਿਲਾਂ ਇਹ ਸੀ ਕਿ ਸ਼ਾਇਦ ਇਨਕਮ ਸਰਟੀਫਿਕੇਟ ਲੈਣਾ ਪੈਂਦਾ, ਅਸੀਂ ਸਿਰਫ ਸੈਲਫ ਡੈਕਲੇਰੇਸ਼ਨ ਮੰਗਦੇ ਹਾਂ, ਜਿਹੜੀ ਕਿ ਕਿਸੇ ਸਰਪੰਚ ਤੋਂ ਜਾਂ ਐਮਸੀ ਤੋਂ ਸਾਈਨ ਕੀਤੇ ਹੋਣ। ਉਸ ਤੋਂ ਬਾਅਦ ਕਾਸਟ ਤੇ ਬਰਥ ਸਰਟੀਫਿਕੇਟ ਹੁੰਦਾ ਹੈ, ਵਿਆਹ ਦਾ ਕਾਰਡ ਤੇ ਬੈਂਕ ਅਕਾਊਂਟ, ਇਹ ਪੰਜ ਚੀਜ਼ਾਂ ਮੰਗੀਆਂ ਜਾਂਦੀਆਂ ਨੇ। ਔਰ ਇਸ ਨੂੰ ਅਸੀਂ ਹੁਣ ਆਨਲਾਈਨ ਵੀ ਕੀਤਾ, ਜਿਸ ਦਾ ਆਸ਼ੀਰਵਾਦ dot Punjab dot gov dot in ਦੇ ਉੱਪਰ ਉਹ ਜਾ ਕੇ ਆਪ ਵੀ ਅਪਲਾਈ ਕਰ ਸਕਦੇ ਨੇ। ਔਰ ਅਸੀਂ ਇਹਨਾਂ ਨੂੰ ਸੇਵਾ ਕੇਂਦਰ ਨਾਲ ਜੋੜਨ ਦੇ ਲਈ ਅਹ, ਮਤਲਬ ਚੱਲ ਰਹੀ ਹੈ ਇਹ ਸਾਡਾ ਪ੍ਰੋਸੈਸ, ਉਹ ਜਲਦ ਕੰਪਲੀਟ ਹੋ ਜਾਏਗਾ। ਔਰ ਮੇਰੀ ਕੋਸ਼ਿਸ਼ ਇਹੀ ਹੈ ਕਿ ਇਸ ਮਹੀਨੇ ਦੇ ਵਿੱਚ ਅਸੀਂ ਇਹਨੂੰ ਸੇਵਾ ਕੇਂਦਰਾਂ ਨਾਲ ਜੋੜ ਦਿੱਤਾ ਜਾ- ਅ, ਜਾਵਾਂਗੇ। ਔਰ ਮੈਂ ਇਹ ਕਹਿਣਾ ਚਾਹਾਂਗੀ ਕਿ ਇਹਦੇ ਵਿੱਚ ਅ, ਇਹ ਨਹੀਂ ਕਿ ਕੋਈ ਬਹੁਤੇ ਚੱਕਰ ਲਾਉਣੇ ਪੈਂਦੇ ਦਫ਼ਤਰਾਂ ਦੇ। ਮੈਨੂੰ ਇਹ ਲੱਗਦਾ ਕਿ ਇਹਦੇ ਵਿੱਚ ਅਵੇਅਰਨੈਸ ਦੀ ਘਾਟ ਹੈ ਔਰ ਅਸੀਂ ਕੋਸ਼ਿਸ਼ ਕਰਾਂਗੇ ਕਿ ਲੋਕਾਂ ਨੂੰ ਹੋਰ ਇਸ ਸਕੀਮ ਬਾਰੇ ਜਾਗਰੂਕ ਕਰੀਏ। ਪਰ ਜੇ ਫਿਰ ਵੀ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਲੋਕਾਂ ਨੂੰ ਕੋਈ ਜੈਨੂਅਨ ਲੋਕ ਇਸ ਸਕੀਮ ਤੋਂ ਵਾਂਝੇ ਰਹਿ ਜਾਂਦੇ ਆ, ਤਾਂ ਇਸ ਬਾਰੇ ਵੀ ਵਿਚਾਰ ਕਰ ਲਵਾਂਗੇ।